ਜਿਹੜਾ ਅੱਜ ਛੱਬੀ ਜਨਵਰੀ ਨੂੰ ਦੋਨੇ ਛੱਬੀ ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ Dallewal ਅੱਜ ਮਰਨ ਵਰਤ ਤੇ ਬੈਠਣਾ ਸੀ। ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ Khanauri Border ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ Dallewal ਸਾਹਿਬ ਪਏ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ Dallewal ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਪ੍ਰਧਾਨ ਜੀ ਨੂੰ ਜੋੜੇ ਵੀ ਨਹੀਂ ਪਾਉਣ ਦਿੱਤੇ, ਹੋ ਸਕਦਾ ਸਿਰ ਤੇ ਪਰਨਾ ਵੀ ਨਾ ਬੰਨਣ ਦਿੱਤਾ ਹੋਵੇ, ਤਾਂ ਉਹਨੂੰ ਦਸ ਵੀ ਜਣੇ ਐ ਚੱਕ ਕੇ ਲੈ ਕੇ ਗਏ ਨੇ, ਜੇ ਬਹੁਤ ਵੱਡਾ ਆਪਾਂ ਗੁਨਾਹ ਕਰਤਾ ਹੋਵੇ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਗੂ Jagjit Singh Dallewal ਨੇ ਅੱਜ ਮਰਨ ਵਰਤ ਤੇ ਬੈਠਣਾ ਸੀ ਤੇ ਖਬਰ ਇਹ ਆ ਰਹੀ ਹੈ ਕਿ ਉਹਨਾਂ ਨੂੰ ਦੇਰ ਰਾਤ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਕੁਝ ਕਿਸਾਨ ਆਗੂਆਂ ਨੇ ਵੀਡੀਓ ਸਾਂਝੀਆਂ ਕੀਤੀਆਂ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਟਰਾਲੀ ਨੂੰ ਤੋੜਨ ਤੋਂ ਬਾਅਦ ਦੇਰ ਰਾਤ ਪੁਲਿਸ ਨੇ Jagjit Singh Dallewal ਨੂੰ ਹਿਰਾਸਤ ਦੇ ਵਿੱਚ ਲਿਆ ਹੈ। ਕਿਸਾਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਣੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਭਾਰਤ ਦੇ ਜਿੰਨੇ ਵੀ ਲੜਨ ਵਾਲੇ ਲੋਕ ਨੇ, ਇਸ ਵੇਲੇ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਜਿਹੜਾ ਅੱਜ ਛੱਬੀ ਜਨਵਰੀ ਨੂੰ ਦੋਨੇ ਛੱਬੀ ਸਤੰਬਰ ਨੂੰ ਦੋਨੇ ਫੋਰਮਾਂ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਕਿ Dallewal ਅੱਜ ਮਰਨ ਵਰਤ ਤੇ ਬੈਠਣਾ ਸੀ। ਕਿਉਂ ਬੈਠਣਾ ਸੀ? ਕਿ ਜਿਹੜੀਆਂ ਆਪਾਂ ਮੰਗਾਂ ਉਹ ਲਾਗੂ ਕਰਵਾਉਣ ਲਈ। ਤਕਰੀਬਨ ਤਿੰਨ ਵੱਜ ਗਏ ਆ ਹੁਣ। ਅੱਜ ਪਹਿਲੀ ਵਾਰ ਐਡੀ ਵੱਡੀ ਧੱਕੇਸ਼ਾਹੀ ਪੁਲਿਸ ਦੀ ਘਟਨਾ ਦੇਖੀ ਹੈ ਕਿ ਜਿੱਥੇ ਆਪਾਂ Khanauri Border ਤੇ ਜਿੱਥੇ ਆਪਣੇ ਪੱਕੇ ਘਰ ਪਏ ਨੇ ਉਹਦੇ ਵਿੱਚ ਪੈ ਰਹੇ ਸੀ, ਤਾਂ ਜਿਹੜੀ ਟਰਾਲੀ ਦੇ ਵਿੱਚ Dallewal ਸਾਹਿਬ ਪਏ ਸੀਗੇ, ਦੋ ਸੌ ਬੰਦਾ ਫੋਰਸ ਦਾ ਆ ਕੇ ਇੱਕਦਮ ਉਹ ਟਰਾਲੀ ਤੋੜ ਕੇ, ਆ ਦੇਖੋ ਜਿਵੇਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਵਰਕਰ ਪਏ ਸੀ, ਤੋੜ ਕੇ ਉਹਨੂੰ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ।
ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਆ, ਬਹੁਤ ਵੱਡੀ ਲਾਰ ਆ ਸਾਡੇ ਕਿਸਾਨ ਆਗੂਆਂ ਦੀ। ਮਰਨ ਵਰਤ ਹਰ ਹਾਲਤ ਦੇ ਵਿੱਚ ਰਹੇਗਾ, ਹੋ ਕੇ ਰਹੇਗਾ। ਪਰ ਜਿਹੜੀ ਵੱਡੀ ਫੋਰਸ, ਇਹ ਨਹੀਂ ਪਤਾ ਵੀ ਹਰਿਆਣੇ ਦੀ ਸੀ, ਪੰਜਾਬ ਦੀ ਸੀ, ਦੋ ਢਾਈ ਸੌ ਬੰਦਾ ਜਿਹੜਾ ਹੁਣੇ ਹੁਣੇ ਜਿਹੜੇ Dallewal ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ, ਪਤਾ ਨਹੀਂ ਕਿੱਥੇ ਲੈ ਕੇ ਗਏ ਨੇ। ਬਹੁਤ ਜਿਹੜੀ ਘਟਨਾ ਨਿੰਦਣਯੋਗ ਘਟਨਾ ਹੈ। ਉਹ ਸਮਾਂ ਤਕਰੀਬਨ ਜਿਹੜੇ ਸਮੇਂ ਤੇ ਆਪਾਂ ਕਹਿੰਦੇ ਹੁੰਦੇ ਸੀ ਵੀ ਸਰਕਾਰਾਂ ਧਾਵਾ ਬੋਲ ਸਕਦੀਆਂ ਨੇ, ਚੌਕਸ ਰਹਿਣ ਦੀ ਲੋੜ ਹੈ, ਤਾਂ ਅੱਜ ਆਪਾਂ ਸਾਹਮਣੇ ਅੱਖੀਂ ਵੇਖ ਲਿਆ ਸਭ ਨੇ ਕਿ ਕਿਹੜੇ ਹਿਸਾਬ ਨਾਲ ਆਏ, ਕਿੱਧਰ ਦੀ ਆਏ, ਉਸ ਜਗ੍ਹਾ ਤੇ ਆਏ, ਕਿਉਂ ਆਏ। ਆ ਜਿਹੜੇ ਆਪਣੇ ਜੇਬਾਂ 'ਚ ਮੋਬਾਈਲ ਪਾਏ ਨੇ, ਕਿੱਥੇ ਬੰਦਾ ਬੈਠਾ, ਕਿੱਥੇ ਤੁਰਦਾ, ਕਿੱਧਰ ਨੂੰ ਜਾਂਦਾ ਹੈ, ਤਾਂ ਬੜਾ ਸੌਖਾ ਸਰਕਾਰ ਨੂੰ ਜਿੱਥੇ ਵੀ ਆਪਾਂ ਬੈਠੇ ਆ ਰਿਲੇਸ਼ਨਾਂ ਦੇ ਰਾਹੀਂ ਉਸੇ ਆ ਕੇ ਜਗ੍ਹਾ ਤੇ ਦੂਜੇ ਬੰਦੇ ਨੂੰ ਵੀ ਨਹੀਂ ਠਾਇਆ, ਤਾਂ ਉਸੇ ਟਰਾਲੀ ਨੂੰ ਭੰਨ ਕੇ ਤੋੜ ਕੇ ਤਾਂ ਪ੍ਰਧਾਨ ਜੀ ਨੂੰ ਜੋੜੇ ਵੀ ਨਹੀਂ ਪਾਉਣ ਦਿੱਤੇ, ਹੋ ਸਕਦਾ ਸਿਰ ਤੇ ਪਰਨਾ ਵੀ ਨਾ ਬੰਨਣ ਦਿੱਤਾ ਹੋਵੇ, ਤਾਂ ਉਹਨੂੰ ਦਸ ਵੀ ਜਣੇ ਐ ਚੱਕ ਕੇ ਲੈ ਕੇ ਗਏ ਜੇ ਬਹੁਤ ਵੱਡਾ ਆਪਾਂ ਗੁਨਾਹ ਕਰਤਾ ਹੋਵੇ। ਗੁਨਾਹ ਆਪਾਂ ਕਰਿਆ ਕਿ ਇੱਥੋਂ ਦੇ ਪ੍ਰਧਾਨ ਮੰਤਰੀ ਝੋਲੀ ਅੱਡਦੇ ਹੁੰਦੇ ਸੀ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਕਿ ਅਸੀਂ ਭੁੱਖਮਾਰੀ ਤੋਂ ਬਚਾਓ, ਕਿਸਾਨਾਂ ਨੂੰ ਅਪੀਲ ਕਰਦੇ ਹੁੰਦੇ ਸੀ, ਉਹ ਆਪਾਂ ਗੁਨਾਹ ਕਰਿਆ। ਇਸ ਦੇਸ਼ ਦੇ ਸਿਆਸੀ ਲੋਕਾਂ ਨੂੰ ਸੱਤਾ ਦਿੱਤੀ, ਸੱਤਾ ਤੇ ਬਹਾਏ। ਆ ਜਿਹੜਾ ਸਾਹਮਣੇ ਹੈ ਜੋ ਅੱਜ ਆਪਾਂ ਵੇਖਿਆ, ਤਾਂ ਇਸ ਕਰਕੇ ਜਿੰਨੇ ਵੀ ਤੁਸੀਂ ਆਪਣੀਆਂ ਟਰਾਲੀਆਂ ਚੋਂ ਜਾਂ ਜੋ ਆਪਣੇ ਘਰ ਬਣਾਏ ਐ ਉੱਠ ਕੇ ਆ ਰਹੇ ਹੋ, ਜਾਬਤੇ 'ਚ ਰਹਿ ਕੇ, ਘਬਰਾਹਟ 'ਚ ਨਹੀਂ ਆਉਣਾ। ਆਪਦੇ ਆਪਦੇ ਪਿੰਡਾਂ ਨੂੰ ਜਿਹੜਾ ਕੋਲੇ ਮੋਬਾਈਲ ਆਪਣੇ, ਉਹਨਾਂ ਨੂੰ ਇਹ ਕਹੋ ਵੀ ਕੋਈ ਵੀ ਸਾਧਨ ਕਰਕੇ ਖਨੌਰੀ ਪਹੁੰਚੋ। ਆਪਾਂ ਜਿਹੜੇ ਪ੍ਰੋਗਰਾਮ ਦਿੱਤਾ ਹੋਇਆ, ਕੋਈ ਗੱਲ ਨਹੀਂ, ਇਹ ਤਾਂ ਆਪਾਂ ਦੋਨੇ ਫੋਰਮਾਂ ਨੂੰ ਪਹਿਲਾਂ ਹੀ ਫੈਸਲਾ ਤੈਅ ਕਰ ਲਿਆ ਸੀ ਕਿ ਜੇ Dallewal ਨੂੰ ਕੁਝ ਹੋ ਜਾਂਦਾ ਹੈ ਤਾਂ ਅਸੀਂ ਸੰਸਕਾਰ ਨਹੀਂ ਕਰਾਂਗੇ। ਬਹੁਤ ਵੱਡਾ ਫੈਸਲਾ ਸੀ ਕਿ ਸੰਸਕਾਰ ਨਹੀਂ ਕਰਾਂਗੇ, ਦੂਜਾ ਆਗੂ ਮਰਨ ਵਰਤੇ ਬੈਠੂਗਾ, ਲੜੀ ਕਿੰਨੀ ਚਲਾਉਣੀ ਹੈ ਸਰਕਾਰ ਨੇ ਤੈਅ ਕਰਨੀ।
ਤਾਂ ਅੱਜ ਉਹ ਆਪਣਾ ਇੱਕ ਆਗੂ ਜਿਹੜਾ ਬੈਠਣਾ ਸੀ ਤਾਂ ਉਹਨੂੰ ਪੁਲਿਸ ਲੈ ਗਈ। ਕੋਈ ਗੱਲ ਨਹੀਂ, ਦੂਜੇ ਦੀ ਜਿਹੜੀ ਲੜੀ ਹੈ ਸਾਡੀ ਚਲਾਵਾਂਗੇ ਦਿੱਤੇ ਟਾਈਮ ਤੇ। ਆਪਾਂ ਇੱਥੇ ਸਟੇਜ ਤੋਂ ਇਕੱਠੇ ਹੋ ਕੇ ਜੋ ਪ੍ਰੋਗਰਾਮ ਦਿੱਤਾ ਹੈ ਉਹ ਚਲਾਵਾਂਗੇ, ਪਰ ਜਿੰਨੇ ਵੀ ਹੁਣ ਰਸਤੇ ਆਪਣੇ ਇਸ ਮੋਰਚੇ ਦੇ ਵਿੱਚ ਜਿੰਨੇ ਵੀ ਰਸਤੇ ਹੈ ਭਰਾਵੋ, ਪੂਰੇ ਪਹਿਰੇ ਲਾ ਕੇ, ਪੂਰੀ ਨਿਗਰਾਨੀ ਰੱਖ ਕੇ, ਕੋਈ ਬਾਹਰਲਾ ਬੰਦਾ ਸਾਡੀਆਂ ਟਰਾਲੀਆਂ 'ਚ ਆਉਂਦਾ ਜਾਂ ਸਾਡੇ ਨਾਲ ਕੋਈ ਗੱਲਬਾਤ ਕਰਦਾ, ਕਿਉਂਕਿ ਸਿਵਲ ਲੀੜਿਆਂ 'ਚ ਵੀ ਆ ਸਕਦੇ। ਆਪਾਂ ਵੱਧ ਇਹ ਕਹਿੰਦੇ ਆ ਵੀ ਯਾਰ ਪੁਲਿਸ ਵਾਲਿਆਂ ਦੇ ਲੀੜੇ ਵਰਦੀ ਦਾ ਸਿਆਣ ਆ ਜਾਂਦੀ ਹੈ, ਤਾਂ ਹੋ ਸਕਦਾ ਸਾਰੀ ਰਾਤ ਵੀ ਉਹ ਇੱਥੇ ਹੀ ਤੁਰੇ ਫਿਰਦੇ ਹੋਣ ਜਿਹੜੀ ਸਿਵਲ ਵਰਦੀ 'ਚ ਆ ਕੇ। ਤਾਂ ਆਪਾਂ ਨੂੰ ਬਾਹਲਾ ਛੇਤੀ ਭੇਜ ਜਾਂਦੇ ਆ ਆਪਦੇ ਬੰਦੇ ਤੋਂ, ਆਪਦੇ ਬਲਾਕ ਤੋਂ ਬਗੈਰ, ਆਪਦੇ ਜ਼ਿਲ੍ਹੇ ਤੋਂ ਬਗੈਰ। ਜੇ ਦੂਜਾ ਬੰਦਾ ਕੋਈ ਆਪਣੇ ਨਾਲ ਸੰਪਰਕ ਕਰਦਾ, ਉਹਨੂੰ ਇਹ ਕਹਿਣਾ ਚਾਹੀਦਾ ਵੀ ਤੇਰਾ ਜ਼ਿਲ੍ਹਾ ਕਿਹੜਾ, ਤੂੰ ਹੈ ਕਿੱਥੋਂ ਦਾ। ਤਾਂ ਨਿਗਰਾਨੀ ਆਪਣੀ ਹੁਣ ਜ਼ਿੰਮੇਵਾਰੀ ਸਾਰੇ ਵਰਕਰਾਂ ਦੀ ਜ਼ਿਆਦਾ ਵੱਧ ਗਈ ਹੈ।
ਦੱਸ ਦਈਏ ਕਿ ਕਿਸਾਨ ਆਗੂ Jagjit Singh Dallewal ਅਤੇ ਹੋਰਨਾਂ ਜਥੇਬੰਦੀਆਂ ਨੇ ਫੈਸਲਾ ਲਿਆ ਸੀਗਾ ਕਿ ਅੱਜ ਤੋਂ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ। ਜਦੋਂ ਤੱਕ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਦੋਂ ਤੱਕ ਇਹ ਮਰਨ ਵਰਤ ਜਾਰੀ ਰਹਿਣਾ ਸੀਗਾ। ਤੇ ਲਗਾਤਾਰ ਅਗਲੇ ਕਿਸਾਨਾਂ ਦੇ ਬਾਰੇ ਵੀ ਚਰਚਾ ਸੀ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਅਗਲੇ ਕਿਸਾਨ ਵੀ ਤਿਆਰ ਰਹਿਣਗੇ। ਤੇ ਦੂਜੇ ਪਾਸੇ Sarwan Singh Pandher ਹੋਰਾਂ ਨੇ ਵੀ ਕਾਲ ਦਿੱਤੀ ਹੋਈ ਹੈ ਕਿ ਛੇ ਦਸੰਬਰ ਨੂੰ ਅਸੀਂ ਦਿੱਲੀ ਵੱਲ ਕੂਚ ਕਰਨਾ, ਬਿਨਾਂ ਟਰੈਕਟਰ ਟਰਾਲੀਆਂ ਤੋਂ ਉਧਰ ਨੂੰ ਤੁਰ ਪੈਣਾ ਹੈ। ਤਾਂ ਇਹਨਾਂ ਹਾਲਾਤਾਂ ਦੇ ਦਰਮਿਆਨ ਸਰਕਾਰ ਨੇ ਇੱਕ ਪਾਸੇ ਗੱਲ ਕਰਨੀ ਸੀ, ਕਿਸਾਨ ਚਾਹੁੰਦੇ ਸੀਗੇ ਕਿ ਗੱਲ ਕੀਤੀ ਜਾਵੇ, ਪਰ ਹੁਣ ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Jagjit Singh Dallewal ਹੋਰਾਂ ਨੂੰ ਕਿਸਾਨ ਆਗੂਆਂ ਦੇ ਮੁਤਾਬਕ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਕਿੱਥੇ ਹਿਰਾਸਤ ਦੇ ਵਿੱਚ ਲੈ ਕੇ ਗਏ ਨੇ ਪੁਲਿਸ ਵਾਲੇ, ਇਹ ਅਜੇ ਕਿਸਾਨ ਆਗੂਆਂ ਨੂੰ ਵੀ ਨਹੀਂ ਪਤਾ। ਕਿਸਾਨ ਆਗੂਆਂ ਦੇ ਮੁਤਾਬਕ, ਉਹਨਾਂ ਦੀ ਜਾਣਕਾਰੀ ਦੇ ਮੁਤਾਬਕ ਹੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।